ਇੱਕ ਸੌ ਅਠਾਰਾਂ ਸਾਲਾਂ ਤੋਂ ਕਿਸ ਸ਼ਕਤੀ ਦੇ ਨਾਲ ਟੇਢਾ ਖੜਾ ਇਹ ਮੰਦਿਰ। ਇਸੇ ਜਗ੍ਹਾ ਤੇ ਪਾਂਡਵਾਂ ਨੇ ਕੱਟਿਆ ਸੀ ਬਨਵਾਸ ਤੇ ਇਸ ਪਹਾੜੀ ਦੇ ਉੱਤੇ ਲక్ష్ਮਣ ਜੀ ਦਿੰਦੇ ਸਨ ਪਹਿਰਾ ਤੇ ਇਸ ਗੁਫਾ ਦੇ ਵਿੱਚ ਰਹਿੰਦੇ ਸਨ ਮਾਤਾ ਸੀਤਾ। ਹਿਮਾਚਲ ਦੀ ਬਹੁਤ ਸੋਹਣੀ ਜਗ੍ਹਾ, ਪਹਾੜੀਆਂ ਦੇ ਵਿੱਚ ਹਰ ਪਾਸੇ ਹਰਿਆਲੀ ਹੀ ਹਰਿਆਲੀ ਤੇ ਪਹਾੜੀ ਦੇ ਟੇਢੇ ਮੇਢੇ ਰਸਤੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਦੋਸਤੋ, ਇਹ ਹਿਮਾਚਲ ਦੀ ਬਹੁਤ ਸੋਹਣੀ ਜਗ੍ਹਾ ਹੈ ਤੇ ਪਹਾੜੀਆਂ ਦੇ ਵਿਚਕਾਰ ਹਰ ਪਾਸੇ ਹਰਿਆਲੀ ਹੀ ਹਰਿਆਲੀ ਹੈ ਤੇ ਪਹਾੜੀ ਦੇ ਵਿਚਕਾਰ ਟੇਢੇ ਮੇਢੇ ਰਸਤੇ ਮਨਮੋਹਕ ਦ੍ਰਿਸ਼ ਪੇਸ਼ ਕਰਦੇ ਨੇ। ਇਹ ਜਗ੍ਹਾ ਹਿਮਾਚਲ ਦੇ ਜ਼ਿਲ੍ਹਾ ਕਾਂਗੜਾ ਦੇ ਜਵਾਲਾ ਜੀ ਦੇ ਵਿੱਚ ਪੈਂਦੀ ਹੈ ਤੇ ਇਸ ਜਗ੍ਹਾ ਦੇ ਉੱਤੇ ਇੱਕ ਮੰਦਿਰ ਹੈ ਜਿਹੜਾ ਪਿਛਲੇ ਇੱਕ ਸੌ ਅਠਾਰਾਂ ਸਾਲਾਂ ਤੋਂ ਟੇਢਾ ਖੜਾ ਹੈਗਾ। ਦੱਸਿਆ ਜਾਂਦਾ ਹੈ ਕਿ ਇੱਕ ਸੌ ਅਠਾਰਾਂ ਸਾਲਾਂ ਤੋਂ ਨਾ ਇਸ ਮੰਦਿਰ ਦੀ ਰਿਪੇਅਰ ਕਰਾਈ ਗਈ ਹੈ, ਪਰ ਇਹ ਮੰਦਿਰ ਟੇਢੇ ਦਾ ਟੇਢਾ ਹੀ ਖੜਾ ਹੈਗਾ। ਅਤੇ ਇਹ ਵੀ ਦੱਸਿਆ ਜਾਂਦਾ ਕਿ ਇੱਕ ਸੌ ਅਠਾਰਾਂ ਸਾਲ ਪਹਿਲਾਂ ਪਹਾੜੀ ਦੇ ਵਿੱਚ ਬਹੁਤ ਤੇਜ਼ ਭੁਚਾਲ ਆਇਆ ਸੀ ਅਤੇ ਭੁਚਾਲ ਕਾਰਨ ਇਹ ਮੰਦਿਰ ਪਹਾੜੀ ਦੇ ਵਿੱਚ ਧੱਸ ਕੇ ਟੇਢਾ ਹੋ ਗਿਆ ਸੀ ਅਤੇ ਉਸੇ ਸਮੇਂ ਤੋਂ ਇਸੇ ਤਰ੍ਹਾਂ ਟੇਢਾ ਹੀ ਖੜਾ ਹੈਗਾ। ਤੇ ਦੋਸਤੋ, ਟੇਢੇ ਮੰਦਿਰ ਦੇ ਨਾਂ ਤੇ ਇਹ ਮੰਦਿਰ ਪ੍ਰਸਿੱਧ ਹੈ ਤੇ ਸ਼੍ਰੀ ਰਘੂਨਾਥ ਜੀ ਦਾ ਇਹ ਮੰਦਿਰ ਹੈ। ਤੇ ਇਸ ਮੰਦਿਰ ਦੇ ਵਿੱਚ ਜਾਣ ਵਾਸਤੇ ਦੋ ਰਸਤੇ ਨੇ। ਇੱਕ ਰਸਤਾ ਜਿਹੜਾ ਜਵਾਲਾ ਜੀ ਮੰਦਿਰ ਦੇ ਵਿੱਚੋਂ ਜਾਂਦਾ ਹੈ, ਜਿਹੜਾ ਰਸਤਾ ਜਵਾਲਾ ਜੀ ਮੰਦਿਰ ਦੇ ਵਿੱਚੋਂ ਜਾਂਦਾ ਹੈ ਉਹ ਉੱਥੋਂ ਦੀ ਪੈਦਲ ਜਾਣਾ ਪੈਂਦਾ ਗਾ ਤੇ ਚੜ੍ਹਾਈ ਕਹਿੰਦੇ ਬਹੁਤ ਜ਼ਿਆਦਾ ਪੈਂਦੀ ਹੈ। ਤੇ ਦੂਸਰਾ ਜਿਹੜਾ ਰਸਤਾ ਹੈਗਾ ਉਹ ਸੜਕੀ ਮਾਰਗ ਵਾਲਾ ਰਸਤਾ ਹੈਗਾ, ਉੱਥੋਂ ਆਪਾਂ ਆਪਣੇ ਵਹੀਕਲ ਦੇ ਰਾਹੀਂ ਟੇਢੇ ਮੰਦਿਰ ਦੇ ਵਿੱਚ ਪਹੁੰਚ ਸਕਦੇ ਹਾਂ। ਤੇ ਇਹ ਵੀ ਦੱਸਿਆ ਜਾਂਦਾ ਕਿ ਇਸ ਜਗ੍ਹਾ ਦੇ ਉੱਤੇ ਬਨਵਾਸ ਦੌਰਾਨ ਪਾਂਡਵ ਕਾਫੀ ਸਮਾਂ ਠਹਿਰੇ ਸਨ ਅਤੇ ਇਸ ਉੱਚੀ ਪਹਾੜੀ ਦੇ ਉੱਤੇ ਲక్ష్ਮਣ ਜੀ ਪਹਿਰਾ ਦਿੰਦੇ ਸਨ। ਤੇ ਜਿਹੜੀ ਤਸਵੀਰਾਂ ਦੇ ਵਿੱਚ ਤੁਸੀਂ ਗੁਫਾ ਦੇਖ ਰਹੇ ਹੋ, ਇਸ ਗੁਫਾ ਨੂੰ ਸੀਤਾ ਮਾਤਾ ਗੁਫਾ ਕਿਹਾ ਜਾਂਦਾ ਹੈ ਤੇ ਦੱਸਿਆ ਜਾਂਦਾ ਕਿ ਇਸੇ ਗੁਫਾ ਦੇ ਵਿੱਚ ਸੀਤਾ ਮਾਤਾ ਜੀ ਠਹਿਰੇ ਹੋਏ ਸਨ। ਜਵਾਲਾ ਜੀ ਮੰਦਿਰ ਦੇ ਵਿੱਚ ਆਉਣ ਵਾਲੇ ਸ਼ਰਧਾਲੂ ਟੇਢੇ ਮੰਦਿਰ ਦੇ ਵਿੱਚ ਵੀ ਦਰਸ਼ਨ ਕਰਨ ਦੇ ਲਈ ਜਾਂਦੇ ਨੇ ਤੇ ਸ਼ਰਧਾਲੂਆਂ ਦਾ ਮੰਨਣਾ ਹੈ ਕਿ ਪਿਛਲੇ ਇੱਕ ਸੌ ਅਠਾਰਾਂ ਸਾਲਾਂ ਤੋਂ ਇਹ ਮੰਦਿਰ ਕਿਸੇ ਸ਼ਕਤੀ ਦੇ ਨਾਲ ਟੇਢਾ ਖੜਾ ਹੈਗਾ। ਦੋਸਤੋ, ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਜੈ ਮਾਤਾ ਦੀ।